ਦੇਰ ਰਾਤ ਇੱਕ ਵਜੇ ਡੀ ਆਈ ਜੀ ਜਲੰਧਰ ਰੇਂਜ ਨਵੀਨ ਸਿੰਗਲਾ ਨਾਲ ਐਸਐਸਪੀ ਜਲੰਧਰ ਦਿਹਾਤੀ ਐਚਪੀਐਸ ਖੱਖ, ਐਸਪੀ ਹੈੱਡਕੁਆਰਟਰ ਮੁਖਤਿਆਰ ਸਿੰਘ ਰਾਏ, ਡੀਐਸਪੀ ਫਿਲੌਰ ਸਰਵਨ ਸਿੰਘ ਬਾਦਲ ਥਾਣਾ ਗੁਰਾਇਆ ਵਿਖੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਅਤੇ ਐਸਐਸਪੀ ਐਚਪੀਐਸ ਖੱਖ ਨੇ ਕਿਹਾ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਾਈਟ ਡੋਮੀਨੇਸ਼ਨ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਜਲੰਧਰ, ਹੁਸ਼ਿਆਰਪੁਰ ਅਤੇ ਕਪੂਰਥਲਾ ਦੇ ਐਸਐਸਪੀ ਆਪਣੀ ਪੁਲਿਸ ਪਾਰਟੀ ਸਮੇਤ ਫੀਲਡ ਵਿੱਚ ਹਨ। ਉਨ੍ਹਾਂ ਕਿਹਾ ਕਿ ਪੂਰੀ ਰੇਂਜ ਦੇ ਵਿੱਚ ਸੌ ਦੇ ਕਰੀਬ ਨਾਕੇ ਲੱਗੇ ਹੋਏ ਹਨ, ਸੌ ਦੇ ਕਰੀਬ ਪੁਲਿਸ ਪਾਰਟੀਆਂ ਚੈਕਿੰਗ ਕਰ ਰਹੀਆਂ ਹਨ, ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਬਾਹਰ ਹਨ। ਇਸ ਤੋਂ ਇਲਾਵਾ ਥਾਣਿਆਂ 'ਚ ਮੁਲਾਜ਼ਮਾਂ ਦੀ ਸੁਰੱਖਿਆ ਨੂੰ ਯਕੀਨੀ ਰੱਖਦੇ ਹੋਏ ਕੁਝ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸਨ, ਜਿਨ੍ਹਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਥਾਣਿਆਂ ਦੇ ਬਾਹਰ ਪੂਰੀ ਲਾਈਟਿੰਗ, ਸੀਸੀਟੀਵੀ, ਬੰਕਰ ਅਤੇ ਹੋਰ ਜ਼ਰੂਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ। ਉਨ੍ਹਾਂ ਕਿਹਾ ਕਿ ਲੋਕ ਚੈਨ ਦੀ ਨੀਂਦ ਸੌਣ, ਉਨ੍ਹਾਂ ਦੀ ਸੁਰੱਖਿਆ ਲਈ ਪੰਜਾਬ ਪੁਲਿਸ ਜਾਗ ਰਹੀ ਹੈ ਤੇ ਸੜਕਾਂ ਤੇ ਹੈ।
ਸਰ, ਅੱਜ ਲੇਟ ਨਾਈਟ ਥਾਣਾ ਗੁਰਾਇਆ ਦੇ ਵਿੱਚ ਤੁਸੀਂ ਪਹੁੰਚੇ ਹੋ ਚੈਕਿੰਗ, ਕੀ ਮੇਨ
ਇਹ ਰੇਂਜ ਲੈਵਲ ਤੇ ਅਸੀਂ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਪਲਾਨ ਕੀਤੀ ਹੈ, ਜਿਹਦੇ ਵਿੱਚ ਕਿ ਤਿੰਨੋਂ ਐਸਐਸਪੀ ਸਾਡੇ ਹੁਸ਼ਿਆਰਪੁਰ, ਜਲੰਧਰ ਰੂਰਲ ਔਰ ਕਪੂਰਥਲਾ ਦੇ ਐਸਐਸਪੀਜ਼ ਬਾਹਰ ਹੈ। ਅ, ਪੂਰੀ ਰੇਂਜ ਦੇ ਵਿੱਚ ਤਕਰੀਬਨ ਸੌ ਦੇ ਕਰੀਬ ਨਾਕੇ ਲੱਗੇ ਹੋਏ ਹੈ, ਸੌ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਹੈਗੀਆਂ ਔਰ ਇੱਕ ਹਜ਼ਾਰ ਪੁਲਿਸ ਮੁਲਾਜ਼ਮ ਬਾਹਰ ਹੈਗੇ, ਹਲਕਾ ਜੀਓਜ਼ ਔਰ ਐਸਪੀਜ਼ ਬਾਹਰ ਹੈਗੇ। ਇਹ ਜਿਹੜਾ ਪ੍ਰੀਵੇਲਿੰਗ ਸਿਕਿਉਰਿਟੀ ਸਿਨੈਰੀਓ ਨੂੰ ਦੇਖਦੇ ਹੋਏ ਅਸੀਂ ਇਹ ਰੂਟੀਨ ਚ ਨਾਈਟ ਚੈਕਿੰਗ ਹੁੰਦੀ ਹੈ, ਲੇਕਿਨ ਅੱਜ ਸਪੈਸ਼ਲ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਹਜ਼ਾਰ ਦੇ ਕਰੀਬ ਮੁਲਾਜ਼ਮ ਔਰ ਅ, ਥਾਣਿਆਂ ਦੀ ਸਿਕਿਉਰਿਟੀ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚ ਕਿ ਗੁਰਾਇਆ ਅ, ਹੋ ਗਿਆ, ਉਸ ਤੋਂ ਪਹਿਲਾਂ ਦੁਸਾਂਝ ਪੁਲਿਸ ਚੌਂਕੀ ਨੂੰ ਵਿਜ਼ਿਟ ਕੀਤਾ ਗਿਆ। ਇੱਥੇ ਲਾਈਟਿੰਗ ਅਰੇਂਜਮੈਂਟ, ਇਹਨਾਂ ਦੀ ਐਸਓਪੀ ਹੈਗੀ ਹੈ, ਅਗਰ in case of any emergency ਔਰ in case of any attack, ਤਾਂ ਇਹ ਇਹਨਾਂ ਦੀ ਡਰਿਲ ਹੈਗੀ ਹੈ, ਜਿਹਦੇ ਵਿੱਚ ਕਿ ਹੂਟਰ ਵੱਜਦਾ ਔਰ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਆਪਣੀ ਪੋਜੀਸ਼ਨਸ ਲੈਂਦੇ ਆ ਔਰ ਪੰਦਰਾਂ ਤੋਂ ਵੀਹ ਪਰਸੈਂਟ ਜਿਹੜੀ ਹੈਗੀ ਪੁਲਿਸ ਫੋਰਸ ਥਾਣੇ ਦੀ, ਉਹ ਥਾਣੇ ਦੇ ਵਿੱਚ ਹਾਜ਼ਰ ਹੈ।
ਸਰ, ਪਿਛਲੇ ਦਿਨਾਂ ਵੀ ਗੁਰਦਾਸਪੁਰ ਦੇ ਵਿੱਚ ਜਿਵੇਂ ਅਟੈਕ ਹੋਇਆ, ਉਹਨੂੰ ਲੈ ਕੇ ਹੁਣ ਕੀ ਕੁਝ ਹੋਰ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧਾਂ ਨੂੰ ਅ, ਕੀਤਾ ਜਾ ਰਿਹਾ?
ਜਿਵੇਂ ਕਿ ਮੈਂ ਕਿਹਾ ਕਿ ਵੀਹ ਪਰਸੈਂਟ ਪੁਲਿਸ ਫੋਰਸ ਥਾਣੇ 'ਚ ਹਾਜ਼ਰ ਰਹੇਗੀ, ਪ੍ਰੋਪਰ ਲਾਈਟਿੰਗ ਥਾਣੇ ਦੀ, ਪ੍ਰੋਪਰ ਅਸਲਾ ਹਰ ਅ, ਪੁਲਿਸ ਮੁਲਾਜ਼ਮ ਕੋਲ, ਸੀਸੀਟੀਵੀ ਕੈਮਰਾ ਔਰ ਅ, ਥਾਣੇ ਦੇ ਬਾਹਰ ਹੀ ਜਿਹੜੀ ਹੈਗੀ ਹੈ ਉਹ ਚੇਜ਼ ਵਹੀਕਲ, ਕਿਊਆਰਟੀ ਟੀਮਸ ਔਰ ਰਾਤ ਨੂੰ ਸ਼ੱਕੀ ਬੰਦੇ ਰਾਉਂਡ ਅਪ ਕਰਨੇ, ਇਹ ਸਾਰਾ ਜਿਹੜਾ ਪ੍ਰੋਸੈਸ ਹੈ ਪਿਛਲੇ ਅ, ਤਕਰੀਬਨ ਇੱਕ ਮਹੀਨੇ ਤੋਂ ਇਹ ਚੱਲ ਰਿਹਾ ਹੈ।
ਕ੍ਰਾਈਮ ਨੂੰ ਲੈ ਕੇ ਸਰ ਕੀ ਕੁਛ ਖਾਸ ਹਦਾਇਤਾਂ?
ਕ੍ਰਾਈਮ ਨੂੰ ਲੈ ਕੇ ਸਾਡੇ ਅ, ਜਲੰਧਰ ਰੂਰਲ ਐਸਐਸਪੀ ਹਰਕਮਲ ਖੱਕ ਨੇ ਬੜਾ ਵਧੀਆ ਕੰਮ ਕੀਤਾ। ਪ੍ਰੀਵੈਂਟਿਵ ਐਕਸ਼ਨ ਦੇ ਵਿੱਚ ਅਸੀਂ ਬਿਲੀਵ ਕਰਦੇ ਹਾਂ, ਹਿਸਟਰੀ ਸ਼ੀਟਸ ਬਹੁਤ ਖੁੱਲੀਆਂ ਹੈਗੀਆਂ, ਬੇਲ ਆਊਟ ਕ੍ਰਿਮੀਨਲਸ ਚੈੱਕ ਕੀਤੇ ਹੈ ਔਰ ਫਿਲੌਰ, ਅ, ਖਾਸ ਕਰ ਫਿ- ਫਿਲੌਰ ਡੀਐਸਪੀ ਨੇ ਪਿੱਛੇ ਜਿਹੇ ਕਾਫੀ ਸਨੈਚਰਸ ਔਰ ਗੈਂਗਸ ਫੜੇ ਹੈ, ਜਿਹਦੇ ਵਿੱਚ ਕਿ ਅ, ਉਹਨਾਂ ਨੂੰ ਉਹਨਾਂ ਤੋਂ ਰਿਕਵਰੀਜ਼ ਹੋਈਆਂ ਔਰ ਅ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਈ।
ਰਾਤ ਦਾ ਇੱਕ ਵਜੇ ਦਾ ਸਮਾਂ ਹੋਇਆ ਤੇ ਵੱਡੇ ਅਫਸਰ ਜਿਹੜੇ ਆ ਇਸ ਵਕਤ ਥਾਣਾ ਗੁਰਾਇਆਂ ਦੇ ਵਿੱਚ ਪਹੁੰਚੇ ਹੋਏ ਆ। ਕੀ ਕਾਰਨ ਹੈ? ਸਾਡੇ ਨਾਲ ਐਸਐਸਪੀ ਜਲੰਧਰ ਰੂਰਲ ਜਿਹੜੇ ਸਰਦਾਰ ਹਰਕਮਲਪ੍ਰੀਤ ਖੱਖ ਹੋਣੀ ਮੌਜੂਦ ਹੈ। ਖੱਖ ਸਾਹਿਬ, ਲੇਟ ਨਾਈਟ ਇੱਕ ਵਜੇ ਦਾ ਰਾਤ ਦਾ ਸਮਾਂ ਹੋਇਆ, ਤੁਸੀਂ ਪਹੁੰਚੇ ਹੋਏ ਆ, ਨਾਲ ਸੀਨੀਅਰ ਅਧਿਕਾਰੀ ਪਹੁੰਚੇ। ਮੇਨ ਮਕਸਦ ਅੱਜ ਦਾ ਕੀ ਹੈ ਜੀ?
ਅੱਜ ਦਾ ਮੇਨ ਮਕਸਦ ਸਾਡੇ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਜੀ, ਸੀਐਮ ਸਾਹਿਬ, ਗਵਰਨਮੈਂਟ ਦੀਆਂ ਹਦਾਇਤਾਂ ਨੇ ਵੀ ਜਿਹੜੀ ਪੁਲਿਸ ਦੀ ਰਾਤ ਦੇ ਟਾਈਮ ਤੇ ਵਿਜ਼ੀਬਿਲਟੀ ਹੈ, ਉਹ ਜ਼ਿਆਦਾ ਹੋਣੀ ਚਾਹੀਦੀ ਹੈ ਤਾਂ ਕਿ ਆਮ ਜਿਹੜੀ ਪਬਲਿਕ ਹੈਗੀ ਆ, ਉਹਨੂੰ ਸਿਕਿਉਰਿਟੀ ਫੀਲ ਹੋਵੇ ਵੀ ਪੁਲਿਸ ਉਹਨਾਂ ਦੀ ਰਾਖੀ ਕਰ ਰਹੀ ਹੈ। ਉਸੇ ਹੀ ਸਬੰਧ 'ਚ ਡੀਆਈਜੀ ਸਾਹਿਬ ਸਾਡੇ ਮਿਸਟਰ ਸਿੰਗਲਾ, ਨਵੀਨ ਸਿੰਗਲਾ ਜੀ, ਉਹਨਾਂ ਨੇ ਅੱਜ ਰੇਂਜ ਦਾ ਹੀ ਇੱਕ ਨਾਈਟ ਡੋਮੀਨੇਸ਼ਨ ਪਲਾਨ ਕੀਤਾ ਹੈ। ਅਸੀਂ ਫਗਵਾੜੇ ਤੋਂ ਹੁਣ ਪਹਿਲਾਂ ਡੀਆਈ ਸਾਹਿਬ ਸਾਡੇ ਕੋਲ ਪਹੁੰਚੇ ਆ, ਸਾਡੀ ਇੱਕ ਚੌਕੀ ਚੈੱਕ ਕੀਤੀ ਗਈ ਹੈ, ਹੁਣ ਸਾਡਾ ਥਾਣਾ ਚੈੱਕ ਹੋ ਰਿਹਾ, ਹੁਣ ਅੱਗੇ ਅਸੀਂ ਫਿਲੌਰ ਜਾ ਰਹੇ ਹਾਂ। ਔਰ ਇਹ ਰੇਂਜ ਲੈਵਲ ਤੇ ਤਿੰਨ ਜ਼ਿਲ੍ਹੇ ਹੁਸ਼ਿਆਰਪੁਰ, ਕਪੂਰਥਲਾ ਔਰ ਜਲੰਧਰ ਰੂਰਲ ਦੇ ਜਿਹੜਾ ਨਾਈਟ ਡੋਮੀਨੈਂਸ ਹੈਗੀ ਹੈ, ਉਹ ਉਹਦੀ ਇੱਕ ਚੈਕਿੰਗ ਕੀਤੀ ਜਾ ਰਹੀ ਹੈ ਵੀ ਰਾਤ ਨੂੰ ਪੁਲਿਸ ਕਿੰਨੀ ਅਲਰਟ।
ਕਿਉਂਕਿ ਸਰ, ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਦਾ ਜਿਹੜੇ ਗ੍ਰੇਨੇਡ ਹਮਲਾ ਹੋਇਆ, ਉਹਨੂੰ ਲੈ ਕੇ ਚਾਹੇ ਪੁਲਿਸ ਨੇ ਮੁੱਠਭੇੜ ਦੇ ਵਿੱਚ ਉਹ ਜਿਹੜੇ ਸੀਗੇ ਅੱਤਵਾਦੀ, ਉਹਨਾਂ ਨੂੰ ਢੇਰ ਵੀ ਕੀਤਾ। ਉਹਨੂੰ ਲੈ ਕੇ ਕੀ ਕੁਛ ਸੁਰੱਖਿਆ ਦੇ ਪ੍ਰਬੰਧ, ਕਿਉਂਕਿ ਥਾਣਾ ਹੈ ਹੁਣ ਇਹ ਮੇਨ ਹਾਈਵੇ ਦੇ ਉੱਪਰ ਆਪਣਾ ਗੁਰਾਇਆ ਥਾਣਾ ਪੈਂਦਾ, ਇਸੇ ਤਰੀਕੇ ਨਾਲ ਹੋਰ ਵੀ ਥਾਣੇ ਜਿਹੜੇ ਮੇਨ ਹਾਈਵੇ ਤੇ ਪੈਂਦੇ ਆ ਜੀ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕੋਈ ਖਾਸ ਪੁਖਤਾ ਪ੍ਰਬੰਧ ਹੈ?
ਦੇਖੋ, ਇਨਸੀਡੈਂਟ ਤਾਂ ਸਾਰੇ ਟਰੇਸ ਹੋ ਗਏ ਜਿੰਨੇ ਵੀ ਸੀਗੇ, ਜਿਨ੍ਹਾਂ ਬੰਦਿਆਂ ਨੇ ਕੀਤੇ, ਬਟ ਹਾਂ, ਇਹਦੇ ਲਈ ਸਾਨੂੰ ਅਲਰਟਨੈਸ ਮਿਲੀ ਹੈ, ਸਾਡੇ 'ਚ ਜੋ ਕਮੀਆਂ ਪੇਸ਼ੀਆਂ ਸੀ ਉਹ ਦੂਰ ਕਰ ਰਹੇ ਹਾਂ। ਇੱਥੇ ਵੀ ਅਸੀਂ, ਤੁਸੀਂ ਸਾਹਮਣੇ ਦੇਖੋ, ਅਹ ਸਾਡਾ ਜਿਹੜਾ ਹਾਈਵੇ ਆ, ਉੱਥੇ ਵਿਊ ਕਟਰ ਲਵਾ ਦਿੱਤੇ ਗਏ ਆ ਨੈਸ਼ਨਲ ਹਾਈਵੇ ਅਥਾਰਟੀ ਤੋਂ। ਜਿਹੜਾ ਥਾਣਾ ਹੈਗਾ ਆ, ਇੱਥੇ ਵੀ ਅਸੀਂ ਵਿਊ ਕਟਰ ਲਵਾ ਦਿੱਤੇ ਹੈਗੇ ਆ। ਲਾਈਟਨਿੰਗ ਜਿਹੜੀ ਹੈਗੀ ਉਹ ਅੱਗੇ ਤੋਂ ਜ਼ਿਆਦਾ ਕਰਤੀ ਗਈ ਹੈਗੀ ਹੈ। ਔਰ ਅਸੀਂ ਜੋ ਵੀ ਸਾਡਾ ਹੋਰ ਅਰੇਂਜਮੈਂਟ ਕਰਨ ਵਾਲਾ ਸੀ, ਜਿੱਦਾਂ ਥਾਣੇ ਦੀ ਸਫਾਈ ਲੈ ਲਓ, ਇੱਕ ਛੋਟਾ ਕੰਮ ਆ, ਉਹ ਵੀ ਕਰਵਾਈ ਗਈ ਹੈ ਤਾਂ ਕਿ ਜਿਹੜਾ ਸਾਰਾ ਕੁਝ ਆਰਗੇਨਾਈਜ਼ ਹੋਵੇ।
ਕਿਉਂਕਿ ਇੱਥੇ ਕਾਫੀ ਵਹੀਕਲ ਸੀਗੇ ਜਿਹੜੇ ਐਕਸੀਡੈਂਟ ਲਿਆ ਜਾਂ ਹੋਰ ਆਪਾਂ ਕਿਸੇ ਮੁਕੱਦਮੇ ਦੇ ਵਿੱਚ ਜ਼ਬਤ ਕੀਤੇ ਹੋਏ ਸੀਗੇ, ਉਹ ਕਾਫੀ ਸੀਗੇ। ਹੁਣ ਅਸੀਂ ਵੀ ਦੇਖਦੇ ਪਏ ਹਾਂ, ਕਿਉਂਕਿ ਐਕਸੀਡੈਂਟ ਦਾ ਕਾਰਨ ਵੀ ਬਣਦਾ ਸੀਗੇ ਜਾਂ ਕੋਈ ਵੀ ਹੈਪਨ ਜਿਹੜਾ ਇੱਦਾਂ ਹੋ ਸਕਦਾ ਜੀ, ਉਹ ਵੀ ਹੁਣ ਹਟਾ ਦਿੱਤੇ ਗਏ।
ਭਾਜੀ, ਫੋਨ ਕਰਿਓ ਵਿੱਚ। ਹਾਂ ਹਾਂਜੀ, ਕੋਈ ਲੁੱਕ ਕੇ ਬੰਦਾ ਬੈਠ ਸਕਦਾ ਸੀ, ਕੋਈ ਆੜ ਲੈ ਸਕਦਾ ਸੀ, ਕੋਈ ਕ੍ਰਾਈਮ ਕਰ ਸਕਦਾ ਸੀ, ਉਹ ਸਾਰਾ ਹੀ ਕੰਮ ਜਿਹੜਾ ਹੈਗਾ ਹੈ ਉਹ ਠੀਕ ਹੈ। ਇੱਕ ਥਾਣੇ ਦੇ ਨਹੀਂ, ਟੋਟਲ ਸਾਰੇ ਥਾਣਿਆਂ ਦੀ ਚੌਂਕੀਆਂ ਦੀ ਸਫਾਈ ਕਰਾਈ ਗਈ ਹੈ ਤਾਂ ਕਿ ਕੋਈ ਬੰਦਾ ਇੱਥੇ ਆ ਕੇ ਇਹਦਾ ਫਾਇਦਾ ਨਾ ਲਵੇ।
ਸਰ, ਆਮ ਪਬਲਿਕ ਨੂੰ ਕੋਈ ਮੈਸੇਜ?
ਪਬਲਿਕ ਲਈ ਬੜਾ ਕਲੀਅਰ ਮੈਸੇਜ ਹੈ ਵੀ ਅਸੀਂ ਜਾਗ ਰਹੇ ਹਾਂ, ਤੁਸੀਂ ਆਰਾਮ ਨਾਲ ਸੌਂਵੋ।
Thank you sir. ਇਹ ਸਨ ਐਸਐਸਪੀ ਜਲੰਧਰ ਰੂਰਲ, ਜਿਹਨਾਂ ਨੇ ਦੱਸਿਆ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਚੌਵੀ ਘੰਟੇ ਹਾਜ਼ਰ ਹੈ ਤੇ ਹੁਣ ਲੇਟ ਨਾਈਟ ਵੀ ਜਿਹੜਾ ਹੈ ਇੱਕ ਵਜੇ ਦਾ ਸਮਾਂ ਹੋਇਆ ਤੇ ਅੱਜ ਡੀਆਈਜੀ ਸਾਹਿਬ ਤੇ ਨਾਲ ਐਸਐਸਪੀ ਜਿਹੜੇ ਆ ਜਲੰਧਰ ਰੂਰਲ ਸਮੇਤ ਹੋਰ ਪੁਲਿਸ ਪਾਰਟੀ ਦੇ ਜਿਹੜੇ ਇੱਥੇ ਪਹੁੰਚੇ ਹੋਏ ਆ ਤੇ ਜਿਹਨਾਂ ਨੇ ਦੱਸਿਆ ਹੈ ਕਿ ਲੋਕ ਚੈਨ ਨਾਲ ਸੌਣ ਤੇ ਅਸੀਂ।